BA semester 6, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਵਿਗਿਆਨਿਕ ਢੰਗ ਦੇ ਨਾਲ ਕੀਤੇ ਗਏ ਸਮਾਜਿਕ ਘਟਨਾਵਾਂ ਦੇ ਅਧਿਐਨ ਨੂੰ, ਜਿਸ ਨਾਲ ਮਨੁੱਖ ਆਪਣੇ ਗਿਆਨ ਦੇ ਭੰਡਾਰ ਨੂੰ ਭਰਦਾ ਹੈ, ਉਸ ਨੂੰ ਸਮਾਜਿਕ ਖੋਜ ਕਹਿੰਦੇ ਹਨ। ਰਿਪੀਟ, ਵਿਗਿਆਨਿਕ ਢੰਗ ਦੇ ਨਾਲ ਕੀਤੇ ਗਏ ਸਮਾਜਿਕ ਘਟਨਾਵਾਂ ਦੇ ਅਧਿਐਨ ਨੂੰ, ਜਿਸ ਨਾਲ ਮਨੁੱਖ ਆਪਣੇ ਗਿਆਨ ਦੇ ਭੰਡਾਰ ਨੂੰ ਭਰਦਾ ਹੈ, ਉਸ ਨੂੰ ਸਮਾਜਿਕ ਖੋਜ ਕਹਿੰਦੇ ਹਨ। ਪੀ.ਵੀ. ਯੰਗ ਅਨੁਸਾਰ ਨਵੇਂ ਤੱਥਾਂ ਦੀ ਖੋਜ, ਪੁਰਾਣੇ ਤੱਥਾਂ ਦੇ ਸੱਚੇ ਹੋਣ ਦੀ ਪੜਤਾਲ, ਉਹਨਾਂ ਦੀ ਕਰਮਬੱਧਤਾ, ਅੰਤਰ ਸੰਬੰਧਾਂ, ਕਾਰਜ ਕਾਰਨ ਦੀ ਵਿਆਖਿਆ ਅਤੇ ਉਹਨਾਂ ਨੂੰ ਨਿਯੰਤਰਿਤ ਕਰਨ ਵਾਲੇ ਨਿਯਮਾਂ ਦੀ ਸਹੀ ਤਰੀਕੇ ਨਾਲ ਖੋਜ ਦੇ ਰੂਪ ਵਿੱਚ ਕਰਦੇ ਹਾਂ। ਰਿਪੀਟ, ਪੀ.ਵੀ. ਯੰਗ ਅਨੁਸਾਰ ਨਵੇਂ ਤੱਥਾਂ ਦੀ ਖੋਜ, ਪੁਰਾਣੇ ਤੱਥਾਂ ਦੇ ਸੱਚੇ ਹੋਣ ਦੀ ਪੜਤਾਲ, ਉਹਨਾਂ ਦੀ ਕਰਮਬੱਧਤਾ, ਅੰਤਰ ਸੰਬੰਧਾਂ, ਕਾਰਜ ਕਾਰਨ ਦੀ ਵਿਆਖਿਆ ਅਤੇ ਉਹਨਾਂ ਨੂੰ ਨਿਯੰਤਰਿਤ ਕਰਨ ਵਾਲੇ ਨਿਯਮਾਂ ਦੀ ਸਹੀ ਤਰੀਕੇ ਨਾਲ ਖੋਜ ਦੇ ਰੂਪ ਵਿੱਚ ਕਰਦੇ ਹਾਂ। ਇਹ ਪੀ.ਵੀ. ਯੰਗ ਨੇ ਵਿਆਖਿਆ ਕੀਤੀ ਹੈ ਸਮਾਜਿਕ ਖੋਜ ਦੀ। ਸਮਾਜਿਕ ਖੋਜ ਦੇ ਪੜਾਅ ਹਨ। ਪਹਿਲਾ, ਸਮੱਸਿਆ ਦੀ ਚੋਣ ਕਰਨਾ, ਖੋਜ ਦਾ ਵਿਸ਼ਾ ਚੁਣਨਾ। ਦੂਜਾ, ਸਮੱਸਿਆ ਨੂੰ ਵਿਗਿਆਨਿਕ ਢੰਗ ਦੇ ਨਾਲ ਲਿਖਣਾ। ਤੀਜਾ, ਪਹਿਲਾਂ ਤੋਂ ਮੌਜੂਦ ਤੱਥਾਂ, ਸਾਹਿਤ ਦੀ ਪੜਤਾਲ ਕਰਨਾ। ਚੌਥਾ, ਆਪਣੀ ਖੋਜ ਦੇ ਖੇਤਰ, ਏਰੀਏ ਨੂੰ ਚੁਣਨਾ, ਖੋਜ ਨੂੰ ਉੱਤਰਦਾਤਿਆਂ ਨੂੰ ਚੁਣਨਾ। ਚੌਥਾ ਕੀ ਹੈ? ਆਪਣੀ ਖੋਜ ਦੇ ਖੇਤਰ, ਏਰੀਏ ਨੂੰ ਚੁਣਨਾ, ਉੱਤਰਦਾਤਿਆਂ ਨੂੰ ਚੁਣਨਾ ਵੀ ਕਿਹਨਾਂ ਤੋਂ ਆਪਾਂ ਸੈਂਪਲ ਇਕੱਠਾ ਕਰਨਾ ਹੈ। ਸੈਂਪਲ ਇਕੱਠਾ ਕਰਨਾ, ਫਿਰ ਅਧਿਐਨ ਸਮੱਗਰੀ ਜਾਂ ਡਾਟਾ ਇਕੱਠਾ ਕਰਨਾ। ਫਿਰ ਸੱਤਵਾਂ, ਇਕੱਠੀ ਕੀਤੀ ਅਧਿਐਨ ਸਮੱਗਰੀ ਦਾ ਵਿਸਤ੍ਰਿਤ ਅਧਿਐਨ ਜਾਂ ਵਿਸ਼ਲੇਸ਼ਣ ਕਰਨਾ। ਅੱਠਵਾਂ ਹੈ ਸਮੱਗਰੀ ਨਿਰੀਖਣ ਤੋਂ ਬਾਅਦ ਸਿੱਟੇ ਕੱਢਣਾ ਤੇ ਰਿਪੋਰਟ ਲਿਖਣਾ। ਇਹ ਸਨ ਸਮਾਜਿਕ ਖੋਜ ਦੇ ਵੱਖ-ਵੱਖ ਪੜਾਅ। ਅੱਗੇ, ਸਾਹਿਤ ਦੀ ਪੜਚੋਲ ਤੋਂ ਭਾਵ ਹੈ ਮੌਜੂਦਾ ਸਾਹਿਤ ਵਿੱਚ ਦਿੱਤੇ ਤੱਥਾਂ ਨੂੰ ਤਰਕ ਦੀ ਕਸੌਟੀ ਤੇ ਪਰਖਣਾ ਕੀ ਉਹ ਅਸਲ ਦੇ ਵਿੱਚ ਦਰੁਸਤ ਹਨ। ਰਿਪੀਟ, ਸਾਹਿਤ ਦੀ ਪੜਚੋਲ ਤੋਂ ਭਾਵ ਹੈ ਮੌਜੂਦਾ ਸਾਹਿਤ ਵਿੱਚ ਦਿੱਤੇ ਤੱਥਾਂ ਨੂੰ ਤਰਕ ਦੀ ਕਸੌਟੀ ਤੇ ਪਰਖਣਾ ਕੀ ਉਹ ਅਸਲ ਦੇ ਵਿੱਚ ਦਰੁਸਤ ਹਨ।
ਅੱਗੇ ਖੋਜ ਦੇ ਮੁੱਖ ਪ੍ਰਕਾਰ ਹਨ। ਵਿਸ਼ੁੱਧ ਜਾਂ ਖਾਲਸ ਖੋਜ ਉਹ ਹੁੰਦੀ ਹੈ ਜੋ ਸਿਰਫ ਗਿਆਨ ਦੀ ਪ੍ਰਾਪਤੀ ਦੇ ਲਈ ਹਾਜ਼ਰ ਤੱਥਾਂ ਦੀ ਪੜਤਾਲ ਲਈ ਕੀਤੀ ਜਾਂਦੀ ਹੈ। ਇਸ ਨੂੰ ਸਮਾਜ ਤੇ ਅਪਲਾਈ ਨਹੀਂ ਕੀਤਾ ਜਾ ਸਕਦਾ। ਦੂਜਾ, ਵਿਵਹਾਰਿਕ ਖੋਜ। ਵਿਵਹਾਰਿਕ ਖੋਜ ਤੋਂ ਭਾਵ ਹੈ ਉਹ ਖੋਜ ਜੋ ਜਨਤਾ ਦੀ ਭਲਾਈ ਜਾਂ ਸਮਾਜ ਸੁਧਾਰ ਦੇ ਲਈ ਕੀਤੀ ਜਾਂਦੀ ਹੈ। ਤੀਸਰੀ, ਕਿਰਿਆ ਖੋਜ। ਕਿਰਿਆ ਖੋਜ ਦਾ ਉਦੇਸ਼ ਵਰਤਮਾਨ ਹਾਲਾਤਾਂ ਨੂੰ ਬਦਲਣਾ ਹੁੰਦਾ ਹੈ। ਅੱਗੇ ਹੈ ਖੋਜ ਸਮੱਸਿਆ ਨੂੰ ਚੁਣਨ ਤੋਂ ਪਹਿਲਾਂ ਅੱਛਾ, ਇਹ ਕੀ ਹੈ? ਖੋਜ ਸਮੱਸਿਆ ਨੂੰ ਚੁਣਨ ਤੋਂ ਪਹਿਲਾਂ ਕੀ ਕੀ ਕਰਨਾ ਚਾਹੀਦਾ ਹੈ? ਕੀ ਇਸ ਵਿਸ਼ੇ ਤੇ ਪਹਿਲਾਂ ਖੋਜ ਹੋ ਚੁੱਕੀ ਹੈ? ਸਮੱਸਿਆ ਨੂੰ ਖੋਜ ਲਈ ਚੁਣਨ ਤੋਂ ਪਹਿਲਾਂ ਸਾਨੂੰ ਆਹ ਗੱਲਾਂ ਦਾ ਖਿਆਲ ਕਰਨਾ ਚਾਹੀਦਾ ਹੈ ਕਿ ਇਸ ਵਿਸ਼ੇ ਤੇ ਪਹਿਲਾਂ ਖੋਜ ਹੋ ਚੁੱਕੀ ਹੈ। ਦੂਜਾ, ਖੋਜ ਦਾ ਵਿਸ਼ਾ ਸਮਾਜ ਲਈ ਲਾਹੇਵੰਦ ਹੋਣਾ ਚਾਹੀਦਾ ਹੈ। ਤੀਜਾ, ਖੋਜ ਦਾ ਵਿਸ਼ਾ ਖੇਤਰ ਅਜਿਹਾ ਚੁਣਨਾ ਚਾਹੀਦਾ ਹੈ ਜਿਸ ਨਾਲ ਸਮਾਂ ਅਤੇ ਪੈਸਾ ਘੱਟ ਲੱਗੇ। ਸੈਂਪਲਿੰਗ ਦੇ ਰਾਹੀਂ ਉੱਤਰਦਾਤਿਆਂ ਤੋਂ ਪ੍ਰਾਪਤ ਡਾਟਾ, ਜਾਣਕਾਰੀ, ਅੰਕੜੇ ਉਸ ਸਮੇਂ ਅਵਿਵਸਥਿਤ ਭਾਵ ਰੱਦੀ ਦੇ ਢੇਰ ਵਰਗੇ ਹੁੰਦੇ ਹਨ। ਜਦੋਂ ਆਪਾਂ ਸੈਂਪਲ ਇਕੱਠਾ ਕਰਦੇ ਹਾਂ, ਉੱਤਰਦਾਤਿਆਂ ਤੋਂ ਜਾਣਕਾਰੀ ਲੈ ਲੈਂਦੇ ਹਾਂ, ਉਦੋਂ ਉਹ ਉਗੜੀ ਦੁਗੜੀ ਹੁੰਦੀ ਹੈ, ਭਾਵ ਅਵਿਵਸਥਿਤ ਹੁੰਦੀ ਹੈ, ਰੱਦੀ ਦੇ ਢੇਰ ਵਰਗੀ ਹੁੰਦੀ ਹੈ। ਪ੍ਰਾਪਤ ਅਧਿਐਨ ਸਮੱਗਰੀ ਨੂੰ ਵਿਵਸਥਿਤ ਕਰਕੇ ਲਿਖਿਆ ਜਾਂਦਾ ਹੈ ਤਾਂ ਜੋ ਉਸ ਨੂੰ ਅਗਲੇ ਪੱਧਰ ਤੇ ਉਪਯੋਗ ਕੀਤਾ ਜਾ ਸਕੇ। ਅੰਕੜਿਆਂ ਦੇ ਵਿਸ਼ਲੇਸ਼ਣ ਦੇ ਨਾਲ ਖੋਜ ਦੇ ਨਤੀਜੇ ਪ੍ਰਾਪਤ ਕਰਨ ਵਿੱਚ ਆਸਾਨੀ ਹੁੰਦੀ ਹੈ। ਇਹ ਸੀ ਇਹਨਾਂ ਨੇ ਦੱਸਿਆ ਵੀ ਵਰਗੀਕਰਨ ਕਿਉਂ ਜ਼ਰੂਰੀ ਹੈ। ਥਿਉਰੀ ਸਿਧਾਂਤ। ਥਿਉਰੀ ਸਿਧਾਂਤ ਤੋਂ ਭਾਵ ਹੈ ਜੀਵਨ ਦੇ ਕਿਸੇ ਵਿਸ਼ੇਸ਼ ਪੱਖ ਬਾਰੇ ਨਿਰੀਖਣ ਤੋਂ ਬਾਅਦ ਦਿੱਤਾ ਗਿਆ ਸਪਸ਼ਟੀਕਰਨ। ਥਿਉਰੀ ਸਿਧਾਂਤ ਸਿੱਟੇ ਤੋਂ ਭਾਵ ਹੈ ਜੀਵਨ ਦੇ ਕਿਸੇ ਵਿਸ਼ੇਸ਼ ਪੱਖ, ਘਟਨਾ ਬਾਰੇ ਨਿਰੀਖਣ ਤੋਂ ਬਾਅਦ ਦਿੱਤਾ ਗਿਆ ਸਪਸ਼ਟੀਕਰਨ। ਸਮਾਜਿਕ ਖੋਜ ਦੀਆਂ ਮੁੱਖ ਸਮੱਸਿਆਵਾਂ ਕਿਹੜੀਆਂ ਹਨ? ਪੱਖਪਾਤ, ਉੱਤਰਦਾਤਿਆਂ ਵੱਲੋਂ ਗਲਤ ਸੂਚਨਾ ਮਿਲ ਜਾਣਾ।
ਮੁੱਢਲੇ ਅੰਕੜੇ ਪ੍ਰਾਇਮਰੀ ਸਰੋਤ ਕੀ ਨੇ? ਮੁੱਢਲੇ ਅੰਕੜੇ ਪ੍ਰਾਇਮਰੀ ਸਰੋਤ ਹਨ, ਜਿਵੇਂ ਸਰਵੇਖਣ, ਇੰਟਰਵਿਊ ਜਾਂ ਨਿਰੀਖਣ ਵਿਧੀ ਨਾਲ ਪ੍ਰਾਪਤ ਅੰਕੜੇ ਜਾਂ ਜਾਣਕਾਰੀ। ਪ੍ਰਾਇਮਰੀ ਸਰੋਤਾਂ ਨੂੰ ਖੋਜ ਰਿਕਾਰਡ ਦੇ ਵਿੱਚ ਚਾਰਟ, ਗ੍ਰਾਫ, ਸਾਰਣੀਆਂ ਦੇ ਰਾਹੀਂ ਪੇਸ਼ ਕੀਤਾ ਜਾਂਦਾ ਹੈ। ਜਾਣਕਾਰੀ ਦੇ ਸੈਕੰਡਰੀ ਜਾਂ ਦੂਸਰੇ ਸਰੋਤ ਹਨ ਅਖਬਾਰ, ਮੈਗਜ਼ੀਨ, ਰਸਾਲੇ ਤੇ ਆਮ ਲੋਕਾਂ ਤੋਂ ਮਿਲੀ ਜਾਣਕਾਰੀ। ਪ੍ਰਯੋਗਾਤਮਕ ਖੋਜ ਤੋਂ ਭਾਵ ਹੈ ਉਹ ਖੋਜ ਜਿਸ ਨੂੰ ਸਮਾਜ ਤੇ ਅਪਲਾਈ ਲਾਗੂ ਕਰਨਾ ਸੰਭਵ ਹੋਵੇ। ਪ੍ਰਯੋਗਾਤਮਕ ਖੋਜ ਤੋਂ ਭਾਵ ਹੈ ਉਹ ਖੋਜ ਜਿਸ ਨੂੰ ਸਮਾਜ ਤੇ ਅਪਲਾਈ ਲਾਗੂ ਕਰਨਾ ਸੰਭਵ ਹੋਵੇ। ਪਰਿਕਲਪਨਾ ਜਾਂ ਉਪਕਲਪਨਾ ਤੋਂ ਭਾਵ ਹੈ ਪੁਰਾਣੇ ਅਨੁਭਵਾਂ ਦੇ ਆਧਾਰ ਤੇ ਲਗਾਇਆ ਗਿਆ ਪੂਰਵ ਅਨੁਮਾਨ ਜਾਂ ਅੰਦਾਜ਼ਾ। ਪਰਿਕਲਪਨਾ ਜਾਂ ਉਪਕਲਪਨਾਵਾਂ ਤੋਂ ਭਾਵ ਹੈ ਪੁਰਾਣੇ ਅਨੁਭਵਾਂ ਦੇ ਆਧਾਰ ਤੇ ਲਗਾਇਆ ਗਿਆ ਪੂਰਵ ਅਨੁਮਾਨ ਜਾਂ ਅੰਦਾਜ਼ਾ। ਪਰਿਕਲਪਨਾ ਸ਼ਬਦ ਅੰਗਰੇਜ਼ੀ ਦੇ ਸ਼ਬਦ ਹਾਈਪੋਥੈਸਿਸ ਦਾ ਪੰਜਾਬੀ ਰੂਪਾਂਤਰਨ ਹੈ। ਹਾਈਪੋ ਮਤਲਬ ਕਲਪਨਾ ਅਤੇ ਥੈਸਿਸ ਦਾ ਮਤਲਬ ਹੈ ਕਥਨ। ਇਸ ਦੇ ਦੋ ਮੁੱਖ ਪ੍ਰਕਾਰ ਹਨ। ਪਹਿਲੀ ਹੈ ਆਦਰਸ਼ ਪਰਿਕਲਪਨਾ, ਦੂਜੀ ਇਹ ਵਿਸ਼ਲੇਸ਼ਣਯੋਗ ਪਰਿਵਰਤਨਸ਼ੀਲ ਵਸਤੂਆਂ ਬਾਰੇ ਹੁੰਦੀ ਹੈ। ਇਸ ਦੇ ਸਰੋਤ ਸਾਡੀ ਆਮ ਸੰਸਕ੍ਰਿਤੀ ਜਾਂ ਪੂਰਵ ਅਨੁਭਵ, ਪਹਿਲਾਂ ਤੋਂ ਮੌਜੂਦ ਤੱਥ ਜਾਂ ਸਿਧਾਂਤ ਸਾਨੂੰ ਪਰਿਕਲਪਨਾ ਕਰਨ ਦੇ ਵਿੱਚ ਸਹਾਇਕ ਸਿੱਧ ਹੁੰਦੇ ਹਨ। ਉਪਮਾ ਐਨਾਲੋਜੀ ਸਹਾਇਕ ਹੈ। ਪਰਿਕਲਪਨਾ ਕਰਨ ਦੇ ਵਿੱਚ ਉਪਮਾ ਐਨਾਲੋਜੀ ਸਹਾਇਕ ਹੈ। ਵਿਅਕਤੀਗਤ ਅਨੁਭਵ ਵੀ ਪਰਿਕਲਪਨਾ ਦਾ ਸਰੋਤ ਬਣਦੇ ਹਨ। ਇੱਕ ਵਾਰ ਰਿਪੀਟ ਕਰਦੇ ਹਾਂ। ਪਰਿਕਲਪਨਾ ਜਾਂ ਉਪਕਲਪਨਾ ਤੋਂ ਭਾਵ ਹੈ ਪੁਰਾਣੇ ਅਨੁਭਵਾਂ ਜਾਂ ਤੱਥਾਂ ਦੇ ਆਧਾਰ ਤੇ ਲਗਾਇਆ ਗਿਆ ਪੂਰਵ ਅਨੁਮਾਨ ਜਾਂ ਅੰਦਾਜ਼ਾ। ਪਰਿਕਲਪਨਾ ਸ਼ਬਦ ਅੰਗਰੇਜ਼ੀ ਦੇ ਸ਼ਬਦ ਹਾਈਪੋਥੈਸਿਸ ਦਾ ਪੰਜਾਬੀ ਰੂਪਾਂਤਰਨ ਹੈ। ਹਾਈਪੋ ਮਤਲਬ ਕਲਪਨਾ ਅਤੇ ਥੈਸਿਸ ਦਾ ਮਤਲਬ ਹੈ ਕਥਨ। ਇਸ ਦੇ ਦੋ ਮੁੱਖ ਪ੍ਰਕਾਰ ਹਨ, ਆਦਰਸ਼ ਪਰਿਕਲਪਨਾ ਤੇ ਵਿਸ਼ਲੇਸ਼ਣਯੋਗ ਪਰਿਵਰਤਨਸ਼ੀਲ ਵਸਤੂਆਂ ਬਾਰੇ। ਇੱਕ ਇਸ ਦੇ ਸਰੋਤ ਸਾਡੀ ਆਮ ਸੰਸਕ੍ਰਿਤੀ ਜਾਂ ਪੂਰਵ ਅਨੁਭਵ, ਪਹਿਲਾਂ ਤੋਂ ਮੌਜੂਦ ਤੱਥ ਜਾਂ ਸਿਧਾਂਤ ਸਾਨੂੰ ਪਰਿਕਲਪਨਾ ਕਰਨ ਦੇ ਵਿੱਚ ਸਹਾਇਕ ਸਿੱਧ ਹੁੰਦੇ ਹਨ। ਉਪਮਾ ਐਨਾਲੋਜੀ ਵੀ ਪਰਿਕਲਪਨਾ ਕਰਨ ਦੇ ਵਿੱਚ ਸਹਾਇਕ ਹੈ। ਵਿਅਕਤੀਗਤ ਅਨੁਭਵ ਵੀ ਪਰਿਕਲਪਨਾ ਦਾ ਸਰੋਤ ਬਣਦੇ ਹਨ। ਨਿਰੀਖਣ ਦੇ ਤਿੰਨ ਮੁੱਖ ਪ੍ਰਕਾਰ ਹਨ: ਸਹਿਭਾਗੀ ਨਿਰੀਖਣ, ਅਸਹਿਭਾਗੀ ਨਿਰੀਖਣ ਅਤੇ ਅਰਧ ਅਸਹਿਭਾਗੀ ਨਿਰੀਖਣ।
ਅਨਿਯੰਤਰਿਤ ਨਿਰੀਖਣ ਤੋਂ ਭਾਵ ਹੈ ਕਿਸੇ ਸਮਾਜਿਕ ਘਟਨਾ ਦਾ ਉਸਦੇ ਸੁਭਾਵਿਕ ਰੂਪ ਅਤੇ ਸਥਾਨ 'ਤੇ ਨਿਰੀਖਣ ਕਰਨਾ। ਇਸ ਕਿਸਮ ਦੇ ਨਿਰੀਖਣ ਦੇ ਵਿੱਚ ਖੋਜਕਰਤਾ ਅਤੇ ਘਟਨਾ ਉੱਤੇ ਉਸ ਸਮੇਂ ਜਾਂ ਹੋਰ ਕਿਸੇ ਦਾ ਵੀ ਤਰ੍ਹਾਂ ਦਾ ਕੰਟਰੋਲ ਨਹੀਂ ਰਹਿੰਦਾ। ਰਿਪੀਟ, ਅਨਿਯੰਤਰਿਤ ਨਿਰੀਖਣ ਤੋਂ ਭਾਵ ਹੈ ਕਿਸੇ ਸਮਾਜਿਕ ਘਟਨਾ ਦਾ ਉਸਦੇ ਸੁਭਾਵਿਕ ਰੂਪ ਅਤੇ ਸਥਾਨ 'ਤੇ ਨਿਰੀਖਣ ਕਰਨਾ। ਇਸ ਕਿਸਮ ਦੇ ਨਿਰੀਖਣ ਦੇ ਵਿੱਚ ਖੋਜਕਰਤਾ ਅਤੇ ਘਟਨਾ ਉੱਤੇ ਕਿਸੇ ਵੀ ਤਰ੍ਹਾਂ ਦਾ ਕੰਟਰੋਲ ਨਹੀਂ ਰਹਿੰਦਾ। ਨਿਯੰਤਰਿਤ ਨਿਰੀਖਣ ਤੋਂ ਭਾਵ ਹੈ ਉਹ ਨਿਰੀਖਣ ਜਿਸ ਵਿੱਚ ਨਿਰੀਖਣ ਦਾ ਕੰਮ ਇੱਕ ਫਿਕਸ ਜਾਂ ਮਿੱਥੇ ਗਏ ਦਾਇਰੇ ਦੇ ਵਿੱਚ ਰਹਿ ਕੇ ਹੁੰਦਾ ਹੈ। ਇਸ ਪ੍ਰਕਾਰ ਦੇ ਨਿਰੀਖਣ ਨੂੰ ਦੋ ਮੁੱਖ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲਾ, ਸਮਾਜਿਕ ਘਟਨਾ ਉੱਤੇ ਨਿਯੰਤਰਣ, ਦੂਸਰਾ, ਨਿਰੀਖਣ ਦੇ ਕੰਮ ਉੱਤੇ ਨਿਯੰਤਰਣ। ਪਹਿਲਾ, ਸਮਾਜਿਕ ਘਟਨਾ ਉੱਤੇ ਨਿਯੰਤਰਣ, ਦੂਜਾ, ਨਿਰੀਖਣ ਦੇ ਕੰਮ ਉੱਤੇ ਨਿਯੰਤਰਣ। ਸੈਂਪਲਿੰਗ ਤੋਂ ਭਾਵ ਹੈ ਸਮੱਗਰ ਹੋਲ ਯੂਨੀਵਰਸ ਦੇ ਇੱਕ ਛੋਟੇ ਹਿੱਸੇ ਨੂੰ ਖੋਜ ਕਾਰਜਾਂ ਦੇ ਲਈ ਇੱਕ ਨਮੂਨੇ ਦੇ ਤੌਰ 'ਤੇ ਲੈਣਾ ਅਤੇ ਉਸ ਦਾ ਵਿਆਪਕ ਅਧਿਐਨ ਵਿਸ਼ਲੇਸ਼ਣ ਕਰਕੇ ਸਿੱਟੇ ਕੱਢਣਾ, ਇੱਕ ਵੱਡੇ ਸਮੂਹ ਤੋਂ ਉਸ ਦਾ ਇੱਕ ਛੋਟਾ ਅੰਸ਼ ਲੈਣਾ। ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।